ਪੰਜਾਬ ਦੇ ਵਿੱਚ ਏਜੰਟਾਂ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਦੀ ਲੁੱਟ ਦਾ ਸਿਲਸਿਲਾ ਅਜੇ ਵੀ ਜਾਰੀ ਹੈ। ਅੱਜ ਦਿੱਲੀ ਏਅਰਪੋਰਟ ਦੇ ਉੱਪਰ ਇੱਕ ਹੋਰ ਏਜੰਟ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਮੋਟੀ ਲੁੱਟ ਰਿਹਾ ਸੀ। ਇਹ ਏਜੰਟ ਵੱਲੋਂ ਨੌਜਵਾਨਾਂ ਦੇ ਜਾਲੀ ਵੀਜ਼ੇ ਲਗਵਾ ਕੇ ਮੋਟੀ ਕਮਾਈ ਕੀਤੀ ਜਾਂਦੀ ਸੀ। ਇੱਥੋਂ ਤੱਕ ਕਿ ਇਸ ਏਜੰਟ ਦਾ ਆਪਣਾ ਵੀਜ਼ਾ ਵੀ ਜਾਲੀ ਪਾਇਆ ਗਿਆ। ਅੰਬਾਲਾ ਦੇ ਰਹਿਣ ਵਾਲੇ ਇਹ ਏਜੰਟ ਗੁਰਜਸ ਸਿੰਘ ਨੂੰ ਨੀਦਰਲੈਂਡ ਤੋਂ ਡਿਪੋਰਟ ਕਰ ਦਿੱਤਾ ਗਿਆ। ਜਦੋਂ ਦਿੱਲੀ ਦੇ ਏਅਰਪੋਰਟ ਤੇ ਪਹੁੰਚਿਆ ਤਾਂ ਉਸ ਦੇ ਕਾਗਜ਼ ਪੱਤਰ ਚੈੱਕ ਕੀਤੇ ਗਏ। ਜਦੋਂ ਅਧਿਕਾਰੀਆਂ ਨੇ ਉਸ ਦਾ ਪਾਸਪੋਰਟ ਦੇਖਿਆ ਤਾਂ ਪਾਸਪੋਰਟ ਦੇ ਉੱਪਰ ਗੁਆਟੇਮਾਲਾ ਦਾ ਜਾਲੀ ਵੀਜ਼ਾ ਲੱਗਿਆ ਹੋਇਆ ਸੀ। ਵੀਜ਼ਾ ਜਾਲੀ ਪਾਏ ਜਾਣ ਤੋਂ ਬਾਅਦ ਅਧਿਕਾਰੀਆਂ ਨੇ ਇਹ ਏਜੰਟ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਏਜੰਟ ਨੇ ਹੋਰ ਕਿੰਨੇ ਕੁ ਨੌਜਵਾਨਾਂ ਦੇ ਨਾਲ ਠੱਗੀ ਮਾਰੀ ਹੈ। ਪੰਜਾਬ ਦੇ ਅਨੇਕਾਂ ਏਜੰਟਾਂ ਦੀ ਠੱਗੀ ਸਾਹਮਣੇ ਆਉਣ ਦੇ ਬਾਵਜੂਦ ਵੀ ਲੋਕ ਵਿਦੇਸ਼ਾਂ ਦੇ ਲਾਲਚ ਦੇ ਵਿੱਚ ਠੱਗੇ ਜਾ ਰਹੇ ਹਨ। ਏਜੰਟਾਂ ਦੇ ਵੱਲੋਂ ਦਿਖਾਏ ਜਾਂਦੇ ਸੁਪਨਿਆਂ ਕਰਕੇ ਲੋਕ ਅਜੇ ਵੀ ਧੋਖੇ ਦਾ ਸ਼ਿਕਾਰ ਹੋ ਰਹੇ ਹਨ।